ਜਿਹੜੇ ਲੋਕ ਦੇਖਣੇ ਨਹੀਂ ਜਾਂਦੇ, ਇਹਨਾਂ ਦੀ ਕੇਬਲ ਨਾ ਦੇਖਣਗੇ ਤੇ ਨਾ ਨਾ ਇਹਨਾਂ ਕੋਲ ਕੋਈ ਕੰਟੈਂਟ ਹੈ। ਸਮੈਕੀਏ ਲੋਕ, ਡਰੱਗੀ ਲੋਕ ਜਦ ਘਰਾਂ 'ਚ ਕਲੈਕਸ਼ਨ ਕਰਨ ਜਾਣਗੇ ਤੇ ਕਿਸੇ ਨੇ ਕਲੈਕਸ਼ਨ ਨਹੀਂ ਦੇਣੀ। ਕੁਝ ਪੱਤਰਕਾਰ ਜਿਹੜੇ ਡੇਲੀ ਪੋਸਟ ਦੇ ਸੀਗੇ, ਐਮ ਐਚ ਵਨ ਦੇ ਸੀ, ਫਾਸਟਵੇ ਦੇ, ਲਿਵਿੰਗ ਇੰਡੀਆ ਦੇ, ਇਹਨਾਂ ਨੇ ਸਾਰੇ ਕੁੱਟੇ। ਇਹਨਾਂ ਨੇ ਕਹਿਤਾ ਕਿ ਵੀ ਕੋਈ ਮੀਡੀਆ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਕੋਈ ਬੰਦੇ ਦੀ ਸੁਣਵਾਈ ਨਹੀਂ, ਜਬਰਨ ਧੱਕਾ ਹੈ। ਬਾਏ ਨੇਮ ਲੈ ਕੇ ਐਵੇਂ ਬੰਦਾ ਦਿਖਾਉਂਦੇ ਨੇ, ਫਿਰ ਇਹ ਕੁੱਟਦੇ ਨੇ।
ਪਿਛਲੇ ਕਾਫੀ ਲੰਬੇ ਸਮੇਂ ਤੋਂ, ਕੁਝ ਕੁ ਮਹੀਨਿਆਂ ਤੋਂ ਦੇਖਣ ਚ ਆ ਰਿਹਾ ਹੈ ਕਿ ਪਟਿਆਲਾ ਦੇ ਵਿੱਚ ਖਾਸ ਤੌਰ ਤੇ ਕੇਬਲ ਆਪਰੇਟਰਸ ਤੇ ਲਗਾਤਾਰ ਹਮਲੇ ਹੋ ਰਹੇ ਨੇ, ਜ਼ਬਰਦਸਤੀ ਕਨੈਕਸ਼ਨ ਕੱਟੇ ਜਾ ਰਹੇ ਨੇ। ਤਕਰੀਬਨ ਸੋਲਾਂ ਹਜ਼ਾਰ ਦੇ ਕਰੀਬ ਹੁਣ ਤੱਕ ਕਨੈਕਸ਼ਨ ਕੱਟੇ ਜਾ ਚੁੱਕੇ ਨੇ। ਸੋ ਹੁਣ ਇਹ ਦੇਖਣਾ ਹੋਏਗਾ ਕਿ ਆਖਿਰ ਇਸ ਦੇ ਪਿੱਛੇ ਜੋ ਐਫ ਆਈ ਆਰਸ ਹੋਈਆਂ ਨੇ, ਉਸ ਤੇ ਕਿੰਨਾ ਕੁ ਅਮਲੀ ਜਾਮਾ ਪੁਲਿਸ ਦੇ ਦੁਆਰਾ ਜਿਹੜਾ ਹੈ ਪਹਿਨਾਇਆ ਗਿਆ, ਲੇਕਿਨ ਫਿਲਹਾਲ ਕਾਰਵਾਈ ਜ਼ੀਰੋ ਦੇ ਬਰਾਬਰ ਹੈ। ਸੋ ਕੱਲ ਦੀ ਘਟਨਾ ਦੇ ਬਾਰੇ ਬਾਰ-ਬਾਰ ਜ਼ਿਕਰ ਹੋ ਰਿਹਾ, ਜਿਸ ਦੇ ਵਿੱਚ ਮੀਡੀਆ ਅਦਾਰਾ ਡੇਲੀ ਪੋਸਟ ਦੇ ਪੱਤਰਕਾਰ ਪ੍ਰਵੀਨ ਕੋਮਲ ਦੇ ਉੱਤੇ ਹਮਲਾ ਹੋਇਆ, ਜਾਨਲੇਵਾ ਹਮਲਾ ਸੀ। ਹਾਲਾਂਕਿ ਜਿਸ ਫੁਟੇਜ ਦੇ ਵਿੱਚ ਸਾਰਾ ਕੁਝ ਕੈਦ ਹੋਇਆ, ਉਹ ਕੈਮਰਾ ਤੇ ਮਾਈਕ ਆਈਡੀ ਤੱਕ ਵੀ ਉਹਨਾਂ ਦੇ ਕੋਲੋਂ ਖੋਹ ਲਈ ਗਈ। ਸਾਡੇ ਨਾਲ ਇਸ ਵਕਤ ਗੱਲਬਾਤ ਕਰਨਗੇ ਫਾਸਟਵੇ ਕੇਬਲ ਦੇ ਡਾਇਰੈਕਟਰ ਵਿਕਾਸਪੁਰੀ ਮੌਜੂਦ ਨੇ। ਵਿਕਾਸ ਜੀ, ਜਿਵੇਂ ਮੈਂ ਜ਼ਿਕਰ ਕਰ ਰਹੀ ਸੀ, ਕਨੈਕਸ਼ਨਸ ਜਿਹੜੇ ਨੇ ਲਗਾਤਾਰ ਜ਼ਬਰਦਸਤੀ ਲੋਕਾਂ ਦੇ ਕੱਟੇ ਜਾ ਰਹੇ ਨੇ, ਇਸ ਪੂਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ ਤੇ ਇਸ ਦੇ ਪਿੱਛੇ ਕੀ ਲੱਗਦਾ? ਹਾਲਾਂਕਿ ਲਗਾਤਾਰ ਇਹ ਵੀ ਦੇਖਣ ਚ ਆ ਰਿਹਾ ਕਿ ਹਲਕਾ ਵਿਧਾਇਕ ਜਿਹੜੇ ਨੇ ਉਸ ਦੀ ਸ਼ਹਿ ਦੇ ਉੱਤੇ ਸਾਰਾ ਕੁਝ ਹੋ ਰਿਹਾ।
ਮੈਮ, ਇਹਨਾਂ ਦਾ ਨਾ ਬੇਸਿਕਲੀ ਜਿਹੜਾ ਤੁਸੀਂ ਕਿਹਾ ਸੋਲਾਂ ਹਜ਼ਾਰ ਕਨੈਕਸ਼ਨ ਉਤਾਰ ਲਿਆ ਇਹਨਾਂ ਨੇ, ਉਹ ਸੋਲਾਂ ਹਜ਼ਾਰ ਕਨੈਕਸ਼ਨ ਨਹੀਂ ਉਤਾਰ ਪਾਏ। ਬੇਸਿਕਲੀ ਇਹਨਾਂ ਨੇ ਆਪਰੇਟਰਾਂ ਨੂੰ ਸੋਲਾਂ ਹਜ਼ਾਰ ਡੱਬਾ ਦੇਤਾ। ਜਿੰਨੇ ਸਬ ਆਪਰੇਟਰ ਨੇ, ਚਾਹੇ ਇਹਨਾਂ ਨੇ ਪੁਲਿਸ ਦੇ ਥਰੂ ਦਿੱਤਾ, ਚਾਹੇ ਉਹਨਾਂ ਨੂੰ ਕੁੱਟ ਕੇ ਦਿੱਤਾ, ਚਾਹੇ ਜਬਰਨ ਕੁਝ ਵੀ ਕਰਕੇ, ਚਾਹੇ ਏਰੀਆ ਕੈਪਚਰ ਕਰਕੇ ਦਿੱਤਾ, ਪਰ ਜਦੋਂ ਬਾਕਸ ਦਿੱਤਾ ਗਿਆ ਉਸ ਤੋਂ ਬਾਅਦ ਉਹ ਲੋਕਾਂ ਦੇ ਘਰਾਂ 'ਚ ਬਾਕਸ ਲੱਗੇ। ਅੱਜ ਜੋ ਇਹਨਾਂ ਦਾ ਸਾਡੇ ਕੋਲੇ ਆ, ਮੇਰੇ ਕੋਲੇ ਰਿਪੋਰਟ ਹੈ ਡੇਲੀ ਦੀ ਆ ਰਹੀ ਹੈ ਜਿਹੜੀ, ਇਹਨਾਂ ਦਾ ਅੱਜ ਦੀ ਡੇਟ 'ਚ ਨੌ ਹਜ਼ਾਰ ਬਾਕਸ ਤਾਂ ਵੈਸੇ ਹੀ ਉਤਰ ਗਿਆ। ਜਿਹੜੇ ਲੋਕ ਦੇਖਣੇ ਨਹੀਂ ਜਾਂਦੇ, ਇਹਨਾਂ ਦੀ ਕੇਬਲ ਨਾ ਦੇਖਣਗੇ ਤੇ ਨਾ ਨਾ ਇਹਨਾਂ ਕੋਲ ਕੋਈ ਕੰਟੈਂਟ ਹੈ। ਸਮੈਕੀਏ ਲੋਕ, ਡਰੱਗੀ ਲੋਕ ਜਦ ਘਰਾਂ 'ਚ ਕਲੈਕਸ਼ਨ ਕਰਨ ਜਾਣਗੇ ਤੇ ਕਿਸੇ ਨੇ ਕਲੈਕਸ਼ਨ ਨਹੀਂ ਦੇਣੀ। ਇਹ ਵੀਹ ਵੀਹ ਸਾਲ ਤੋਂ ਅਸੀਂ ਸੀਐਮ ਸਾਹਿਬ ਨੂੰ ਬਾਰ-ਬਾਰ ਇੱਕੋ ਹੀ ਰਿਕੁਐਸਟ ਕਰ ਰਹੇ ਹਾਂ ਕਿ ਵੀ ਇਹ ਜਿਹੜੇ ਬੰਦੇ ਨੇ, ਇਹ ਵੀਹ ਵੀਹ ਸਾਲ ਤੋਂ ਲੋਕਾਂ ਦੇ ਘਰਾਂ 'ਚ ਜਾਂਦੇ ਨੇ, ਉਹਨਾਂ ਦੇ ਪਰਿਵਾਰ ਦੇ ਮੈਂਬਰ ਨੇ ਤੇ ਇਹ ਉਹਨਾਂ ਨਾਲ ਉਹੀ ਇਹਨਾਂ ਤੋਂ ਪੇਮੈਂਟਾਂ ਲੈ ਸਕਦੇ ਨੇ। ਈਵਨ ਕਿ ਕੋਈ ਕਹੇ ਕਿ ਮੈਂ ਇਹਨਾਂ ਕਿਸੇ ਏਰੀਏ 'ਚ ਜਾ ਕੇ ਉਸ ਦੀ ਕਲੈਕਸ਼ਨ ਕਰਨਾ ਮੇਰੇ ਲਈ ਵੀ ਬਹੁਤ ਨਾਮੁਮਕਿਨ ਹੈ। ਜਿਹੜਾ ਇਹ ਜਬਰਨ ਧੱਕਾ ਕਰ ਰਹੇ ਨੇ ਜਾਂ ਕੁੱਟਮਾਰ ਕਰ ਰਹੇ ਨੇ, ਉਹਦੇ ਨਾਲ ਸਗੋਂ ਨੈਗੇਟਿਵਿਟੀ ਹੋਰ ਜ਼ਿਆਦਾ ਵੱਧ ਰਹੀ ਹੈ। ਨਾਲੇ ਰਹੀ ਗੱਲ ਕਨੈਕਸ਼ਨਾਂ ਦੀ, ਦੋ ਤਿੰਨ ਤਰੀਕ ਆ ਜਾਣੀ ਹੈ ਹੁਣ, ਇਹਨਾਂ ਨੇ ਬਿਲਿੰਗ ਚੱਕਣੀ ਹੈ, ਇਹਨਾਂ ਨੂੰ ਪਤਾ ਲੱਗ ਜਾਏਗਾ ਕਿ ਇਹਨਾਂ ਦੇ ਗਰਾਊਂਡ ਤੇ ਕਿੰਨੇ ਕਨੈਕਸ਼ਨ ਰਹਿ ਗਏ।
ਠੀਕ ਹੈ ਜੀ। ਇਹ ਤਾਂ ਰਹੀ ਕੇਬਲ ਦੇ ਜਿਹੜੇ ਤੁਸੀਂ ਸੋਲਾਂ ਹਜ਼ਾਰ ਕਨੈਕਸ਼ਨਾਂ ਦੀ ਗੱਲ ਕੀਤੀ।
ਤੁਸੀਂ ਜੀ
ਰਹੀ ਗੱਲ ਕਿ ਪ੍ਰਸ਼ਾਸਨ ਕੀ ਕਰ ਰਿਹਾ, ਸੱਤ ਨਵੰਬਰ ਤੋਂ ਅਸੀਂ ਇਹ ਚੀਜ਼ ਨੂੰ ਫੇਸ ਕਰ ਰਹੇ ਹਾਂ। ਸੱਤ ਨਵੰਬਰ ਤੋਂ ਲੈ ਕੇ ਅੱਜ ਟਿਲ ਡੇ ਤੱਕ ਸਾਡੇ ਨੀਅਰ ਅਬਾਊਟ ਹੰਡਰਡ ਐਪਲੀਕੇਸ਼ਨ, ਮੁੰਡਿਆਂ ਨੂੰ ਕੁੱਟਣਾ, ਸਾਡੇ EMPLOYEES ਨੂੰ, ਆਪਰੇਟਰਸ ਕੁੱਟਣੇ, ਉਹਨਾਂ ਦੇ ਏਰੀਆ ਕੈਪਚਰ ਕਰਨੇ, ਸਾਡੇ ਨੈਟਵਰਕ ਜਿੰਨੇ ਆਲਰੇਡੀ ਸਬ ਨੈਟਵਰਕ ਜਿੱਥੇ ਚੱਲਦਾ ਸਿਸਟਮ, ਉੱਥੋਂ ਉਹ ਕੈਪਚਰਿੰਗ ਕਰਨੀ। ਕੱਲ੍ਹ ਇਹਨਾਂ ਨੇ ਹੱਦ ਹੀ ਕਰਤੀ। ਇਹਨਾਂ ਨੇ ਸਾਡੇ ਜਿਹੜੇ ਕੁਝ ਪੱਤਰਕਾਰ ਜਿਹੜੇ ਡੇਲੀ ਪੋਸਟ ਦੇ ਸੀਗੇ, ਐਮ ਐਚ ਵਨ ਦੇ ਸੀ, ਫਾਸਟਵੇ ਦੇ, ਲਿਵਿੰਗ ਇੰਡੀਆ ਦੇ, ਇਹਨਾਂ ਨੇ ਸਾਰੇ ਕੁੱਟੇ। ਇਹਨਾਂ ਨੇ ਕੁੱਟ ਕੇ, ਮਤਲਬ ਇਹ ਤਾਂ ਇਹਨਾਂ ਨੇ ਬੇਸਿਕਲੀ ਇਹਨਾਂ ਨੇ ਕਹਿਤਾ ਕਿ ਵੀ ਕੋਈ ਮੀਡੀਆ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਕੋਈ ਬੰਦੇ ਦੀ ਸੁਣਵਾਈ ਨਹੀਂ, ਜਬਰਨ ਧੱਕਾ ਹੈ। ਤੇ ਇਹ ਸਾਰਾ ਜਿਹੜਾ ਹੋਰ ਦੇਖੋ, ਜ਼ਿਆਦੇ ਬੰਦੇ ਨੂੰ ਕੁੱਟਦੇ ਨੇ, ਪਹਿਲਾਂ ਲਾਈਵ ਬੰਦਾ ਉੱਧਰ ਬੈਠਾ ਹੁੰਦਾ ਇਹਨਾਂ ਦਾ, ਉਹ ਉਹ ਦੱਸਦਾ ਕਿ ਵੀ ਆਹ ਪ੍ਰਵੀਨ ਕੋਮਲ ਆ, ਇਹਨੂੰ ਕੁੱਟਣਾ, ਆ ਆ ਮਿਸਟਰ ਅਨਿਲ ਨੇ ਐਮ ਐਚ ਵਨ, ਉਹਨਾਂ ਨੂੰ ਕੁੱਟਣਾ, ਇਹ ਇਹ ਲਾਲੀ, ਇਹ ਮਤਲਬ ਬਾਏ ਨੇਮ ਲੈ ਕੇ ਐਵੇਂ ਬੰਦਾ ਦਿਖਾਉਂਦੇ ਨੇ, ਫਿਰ ਇਹ ਕੁੱਟਦੇ ਨੇ। ਤੇ ਪ੍ਰਸ਼ਾਸਨ, ਜਿਹੜੀ ਗੱਲ ਰਹੀ ਕੈਮਰਾ ਦੀ, ਸੀਸੀਟੀਵੀ ਫੁਟੇਜ ਨਹੀਂ ਆਈ ਜਾਂ ਕੁਛ, ਸਾਰੇ ਪਟਿਆਲੇ ਦੇ ਅੰਦਰ ਹਰ ਚੌਂਕ ਦੇ ਅੰਦਰ ਪਟਿਆਲਾ ਦੀ ਜਿਹੜੀ ਪੰਜਾਬ ਪੁਲਿਸ ਹੈ, ਉਹਨਾਂ ਦੇ ਕੈਮਰੇ ਆਲਰੇਡੀ ਲੱਗੇ ਹੋਏ ਨੇ। ਇਹ ਤਾਂ ਲਾਈਵ ਦੇਖ ਰਹੇ ਨੇ ਉੱਥੇ ਬੈਠੇ। ਜਦ ਉੱਥੇ ਵਾਰਦਾਤ ਹੋ ਰਹੀ ਹੈ, ਇਹਨਾਂ ਨੂੰ ਇਹਨਾਂ ਦੇ ਕੈਮਰਿਆਂ ਤੇ ਦਿਖ ਰਿਹਾ, ਕਿਸੇ ਨੂੰ ਪੁੱਛਣ ਦੀ ਜ਼ਰੂਰਤ ਹੀ ਨਹੀਂ ਇਹਨਾਂ ਨੂੰ। ਪਰ ਪੁਲਿਸ ਦੋ ਦੋ ਘੰਟੇ ਉੱਥੇ ਆਉਂਦੀ ਨਹੀਂ। ਫਿਰ ਜੇ ਪੁਲਿਸ ਆਉਂਦੀ ਹੈ ਤੇ ਉਹ ਉਹ ਵੀ ਨਾ ਕੋਈ ਉਹ ਕਾਰਵਾਈ ਕਰਦੀ ਹੈ, ਉਲਟਾ ਇੱਕ ਐਪਲੀਕੇਸ਼ਨ ਲਿਖ ਕੇ ਰੱਖ ਲੈਂਦੀ ਹੈ। ਕੈਬਨਿਟ ਮਿਨਿਸਟਰ ਕੋਲੇ ਜਾਇਆ ਜਾਂਦਾ, ਜਿਹੜੇ ਉਰੇ ਦੇ ਨੇ ਆਪਣੇ ਹੈਲਥ ਮਿਨਿਸਟਰ ਨੇ, ਉਹਨਾਂ ਤੋਂ ਫੋਨ ਕੇ ਵੀ ਆ ਸਾਡੇ ਨਾਲ ਹੋ ਰਿਹਾ, ਕੋਈ ਸੁਣਵਾਈ ਨਹੀਂ। ਹੋਰ ਬਹੁਤ ਬੰਦਿਆਂ ਨੂੰ ਕਿਹਾ ਜਾਂਦਾ, ਕੋਈ ਸੁਣਵਾਈ ਨਹੀਂ। ਐਸਐਸਪੀ ਪਟਿਆਲਾ ਨੂੰ ਕਿਹਾ ਜਾਂਦਾ, ਕੋਈ ਸੁਣਵਾਈ ਨਹੀਂ। ਅਜੇ ਤੱਕ ਐਫ ਆਈ ਆਰ ਦਰਜ ਨਹੀਂ ਕੀਤੀ, ਨਾ ਚੜ੍ਹਾਈ। ਜੇ ਐਫ ਆਈ ਆਰ ਕਰਨਗੇ ਵੀ ਤੇ ਉਹ ਵੀ ਸਿੰਪਲ ਕੋਈ ਤੇਈ ਚੌਵੀ ਦਾ ਪਰਚਾ ਦੇ ਦੇਣਗੇ। ਉਹ ਬੰਦਾ ਜਾਨ ਤੋਂ ਮਾਰ ਦੇਣਾ ਸੀ ਇਹਨਾਂ ਨੇ, ਉਹਦਾ ਪਰਚਾ ਸੀ। ਤੇ ਉਹ ਉਹ ਦੇਖਿਓ ਤੁਸੀਂ, ਐਂ ਕਰਕੇ ਇਹਨਾਂ ਨੇ ਖਾਨਾ ਪੂਰਤੀ ਕਰਨੀ ਹੈ। ਉਹ ਬਸ ਇਹੀ ਚੱਲ ਰਿਹਾ ਜੀ, ਇਹੀ ਦੇਖਦੇ ਹਾਂ।
ਵਿਕਾਸ ਜੀ, ਇਸ ਬਾਰੇ ਕਦੀ ਹਲਕਾ ਵਿਧਾਇਕ ਜਿਹੜੇ ਨੇ ਉਹਨਾਂ ਦੇ ਨਾਲ, ਕਿਉਂਕਿ ਬਾਰ-ਬਾਰ ਨਾਮ ਉਹਨਾਂ ਦਾ ਆ ਰਿਹਾ, ਜ਼ਿਕਰ ਵੀ ਆ ਰਿਹਾ, ਕਈ ਵਾਰ ਉਹਨਾਂ ਨੂੰ ਸਵਾਲ ਵੀ ਕੀਤੇ ਨੇ, ਉਹ ਸਿਰੇ ਤੋਂ ਨਕਾਰ ਦਿੰਦੇ ਨੇ, ਇਸ ਚੀਜ਼ ਨੂੰ ਕਿਵੇਂ ਦੇਖਦੇ?
ਨਹੀਂ, ਦੇਖੋ, ਉਹ ਨਕਾਰ ਨਹੀਂ ਸਕਦੇ। ਤੁਹਾਡੇ ਮੇਰਾ ਖਿਆਲ ਸ਼ਾਇਦ ਲਿਵਿੰਗ ਇੰਡੀਆ ਚੈਨਲ ਤੇ ਜਾਂ ਕਿਸੇ ਚੈਨਲ ਤੇ ਮੇਰੇ ਨਾਲ ਉਹਨਾਂ ਨੇ ਡਿਬੇਟ 'ਚ ਮੈਂ ਉਹਨਾਂ ਨੂੰ ਪੁੱਛਿਆ ਵੀ ਸੀ ਕਿ ਉਹਨਾਂ ਨੇ ਮਨਾ ਕੀਤਾ ਕਿ ਮੈਂ ਮੇਰਾ ਇਸ ਕੇਬਲ ਇੰਡਸਟਰੀ 'ਚ ਕੋਈ ਲੈਣ ਦੇਣ ਨਹੀਂ। ਫਿਰ ਉਹਨਾਂ ਦੀ ਜਿਹੜੀ ਕੰਪਨੀ ਸੀ ਰੈੱਡ ਸਪਰਾਊਟ, ਉਹਦੇ 'ਚ ਉਹ ਨੱਬੇ ਪਰਸੈਂਟ ਦੇ ਮਾਲਕ ਨਿਕਲੇ। ਉਹਨਾਂ ਦਾ ਹੰਡਰਡ ਪਰਸੈਂਟ ਇੰਟਰਸਟ ਹੈ ਜੀ। ਕੋਈ ਕੋਈ ਕਵੇ, ਉਹ ਬੇਸਿਕਲੀ ਜਿਹੜੀ ਇਹਨਾਂ ਨੇ ਬਿਲਿੰਗ ਜਨਰੇਟ ਕੀਤੀ ਹੈ ਕਿ ਅਸੀਂ ਇੱਕ ਸੌ ਪਝੱਤਰ ਰੁਪਏ ਲੈਣੇ ਨੇ, ਉਹਦੇ 'ਚ ਇੱਕ ਸੌ ਪਝੱਤਰ 'ਚ ਪੱਚੀ ਰੁਪਏ ਐਮਐਲਏ ਸਾਹਿਬ ਨੇ ਰੱਖਣੇ ਨੇ, ਪੱਚੀ ਰੁਪਏ ਇੱਕ ਹਰਿਆਣੇ ਦੇ ਮਿਸਟਰ ਰਾਹੁਲ ਡਵਾਸ ਨੇ, ਆਲਰੇਡੀ ਪੁਰਾਣਾ ਕੇਬਲ ਦਾ ਕੰਮ ਕਰਦੇ ਸੀ, ਉਹ ਸੀ, ਪੱਚੀ ਰੁਪਏ ਚੰਡੀਗੜ੍ਹ ਦਾ ਨਾਮ ਲੈ ਕੇ ਲੈਂਦੇ ਨੇ। ਹਰ ਬੰਦੇ ਨੂੰ ਕਹਿੰਦੇ ਨੇ ਕਿ ਅਸੀਂ ਉੱਪਰ ਪੱਚੀ ਰੁਪਏ ਭੇਜਣੇ ਨੇ। ਉਹ ਹੁਣ ਪੱਚੀ ਰੁਪਏ ਕਰਕੇ ਇਹ ਇੰਨਾ ਸਾਰੇ ਪੰਜਾਬ 'ਚ ਬੁਰਾ ਹਾਲ ਕਰਨ ਲੱਗੇ ਨੇ, ਮੈਨੂੰ ਸਮਝ ਨਹੀਂ ਆ ਰਹੀ। ਇਹ ਤਾਂ ਸਵੇਰੇ ਗੱਡੀ ਲੈ ਕੇ ਨਿਕਲ ਜਾਂਦੇ ਨੇ, ਕੋਈ ਨਾ ਕੋਈ ਬੰਦਾ ਫੜਦਾ, ਉਹਨੂੰ ਕਹਿੰਦੇ ਨੇ ਨੈਟਵਰਕ ਲਾ ਲੈ, ਜੇਬ 'ਚ ਪੈਸੇ ਪਾਉਂਦੇ ਨੇ, ਤੁਰਦੇ ਲੱਗਦੇ ਨੇ। ਇਹ ਕੰਮ ਚੱਲ ਰਿਹਾ ਜੀ ਸਾਰਾ ਇੱਥੇ ਪੰਜਾਬ 'ਚ, ਤੇ ਇਹਦੇ ਤੇ ਦੇਖਣ ਵਾਲਾ ਕੋਈ ਹੈ ਹੀ ਨਹੀਂ, ਕਿਉਂਕਿ ਸਾਡੀ ਸੁਣਵਾਈ ਨਹੀਂ। ਅਸੀਂ ਆਪਣੇ ਮੀਡੀਆ ਦੇ ਥਰੂ ਗੱਲ ਕਰਦੇ ਹਾਂ, ਪਰ ਉਹਦਾ ਕੋਈ ਰਿਐਕਟ ਹੀ ਨਹੀਂ ਹੁੰਦਾ ਜੀ। ਹੋਰ ਸਾਡੇ ਕੋਲ ਕੋਈ ਤਰੀਕਾ ਹੀ ਨਹੀਂ ਕਿ ਅਸੀਂ ਜਾ ਕੇ ਸੀਐਮ ਸਾਹਿਬ ਨਾਲ ਗੱਲ ਕਰ ਲਈਏ ਜਾਂ ਕਿਸੇ ਹੋਰ ਬੰਦੇ ਨਾਲ ਕਰ, ਕੋਈ ਰਸਤਾ ਨਹੀਂ, ਨਾ ਸੁਣਨ ਨੂੰ ਤਿਆਰ ਹੈ ਜੀ ਕੋਈ। ਇਹ ਚੱਲ ਰਿਹਾ।
ਵਿਕਾਸ ਜੀ, ਜਦੋਂ ਵੀ ਕੋਈ ਮਸਲਾ ਹੁੰਦਾ, ਆਮ ਤੌਰ ਤੇ ਦੇਖਣ ਚ ਆਉਂਦਾ ਕਿ ਕਿਸੇ ਇਲਾਕੇ 'ਚ ਕੋਈ ਮਸਲਾ ਹੋ ਗਿਆ, ਕੋਈ ਝਗੜਾ ਹੋ ਗਿਆ, ਤਾਂ ਇਲਾਕੇ ਦੇ ਵਿਧਾਇਕ ਕੋਲ ਜਾਂਦੇ ਨੇ। ਜੇ ਉਹ ਫਿਰ ਨਹੀਂ ਸੌਰਟ ਆਊਟ ਹੁੰਦਾ ਤਾਂ ਫਿਰ ਪ੍ਰਸ਼ਾਸਨ, ਪੁਲਿਸ ਕੋਲ ਜਾਂਦੇ, ਲੇਕਿਨ ਆਖਰੀ ਫਿਰ ਜੇ ਦੇਖਿਆ ਜਾਏ ਤਾਂ ਫਿਰ ਮੀਡੀਆ ਦੇ ਕੋਲ ਕੋਈ ਵੀ ਇਨਸਾਨ ਜਾਂਦਾ। ਲੇਕਿਨ ਜਦੋਂ ਮੀਡੀਆ ਦੀ ਆਵਾਜ਼ ਨੂੰ ਹੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਹਮਲਾ ਹੋਇਆ, ਤੁਹਾਨੂੰ ਨਹੀਂ ਲੱਗਦਾ ਕਿ ਸਾਰਿਆਂ ਦੀ ਆਵਾਜ਼ ਬੰਦ ਕਰਨ ਲਈ ਤਾਂ ਜੋ ਕੋਈ ਵੀ ਲੋਕ ਜਿਹੜੇ ਨੇ ਮੀਡੀਆ 'ਚ ਕੰਮ ਕਰ ਰਹੇ ਨੇ ਉਹ ਅੱਗੇ ਨਾ ਆ ਪਾਉਣ?
ਇਹ ਬੜੀ ਇਹਨਾਂ ਦੀ ਗਲਤਫਹਿਮੀ ਹੈ ਜੀ ਕਿ ਵੀ ਇਹਨਾਂ ਨੇ ਜੋ ਇਹਨਾਂ ਨੇ ਸ਼ੁਰੂਆਤ ਕੀਤੀ ਹੈ, ਇਹਦਾ ਇਹਨਾਂ ਨੂੰ ਨਤੀਜਾ ਵੀ ਭੁਗਤਣਾ ਪਏਗਾ, ਐਮਐਲਏ ਸਾਹਿਬ ਨੂੰ ਵੀ ਭੁਗਤਣਾ ਪਏਗਾ। ਐਮਐਲਏ ਸਾਹਿਬ ਪੋਲੀਟੀਕਲ ਬੰਦੇ ਨੂੰ ਕਦੀ ਮੀਡੀਆ ਨਾਲ ਪੰਗਾ ਨਹੀਂ ਲੈਣਾ ਚਾਹੀਦਾ। ਜੋ ਇਹਨਾਂ ਨੇ ਲਿੱਤਾ, ਇਹ ਇਹਨਾਂ ਦੇ ਅੱਗੇ ਅੱਗੇ ਇਹਨਾਂ ਨੂੰ ਇਹ ਭੁਗਤਣਾ ਪੈਣਾ। ਇਹ ਸੋਚਦੇ ਨੇ ਕਿ ਵੀ ਇਸ ਤੋਂ ਬਿਨਾਂ ਚੱਲ ਜੂਗਾ, ਇਹ ਚੱਲਣਾ ਨਹੀਂ। ਤੇ ਨਾ ਪੱਤਰਕਾਰ ਤੇ ਨਾ ਆਪਰੇਟਰ ਇਹਨਾਂ ਦੀ ਇਹੋ ਜਿਹੀ ਕੁੱਟਮਾਰ ਜੋ ਇਹ ਕਰਦੇ ਨੇ, ਨਾ ਹਟਣ ਲੱਗੇ ਨੇ ਤੇ ਨਾ ਹਟਣਾ, ਨਾ ਮੀਡੀਆ ਨੇ ਹਟਣਾ, ਨਾ ਨਾ ਕੇਬਲ ਆਪਰੇਟਰ ਨੇ ਕੰਮ ਕਰਨ ਤੋਂ ਹਟਣਾ। ਜੋ ਮਰਜ਼ੀ ਕਰ ਲੈਣ, ਇਹ ਕੁੱਟ ਸਕਦੇ ਨੇ, ਇਹ ਮਾਰ ਸਕਦੇ ਨੇ, ਸਾਡੀ ਜ਼ਬਾਨ, ਸਾਡੀ ਆਵਾਜ਼ ਜਿਹੜੀ ਸੱਚ ਦੀ ਆਵਾਜ਼ ਆ, ਉਹ ਨਹੀਂ ਬੰਦ ਕਰ ਸਕਦੇ। ਕੋਈ ਹੋਵੇ, ਕੋਈ ਚਾਹੇ ਚਾਹੇ ਸੀਐਮ ਸਾਹਿਬ ਨੇ, ਚਾਹੇ ਕੋਈ ਐਮਐਲਏ ਸਾਹਿਬ ਨੇ, ਕੁਝ ਵੀ ਸਾਡੇ ਸਾਡੇ ਨਾਲ ਜਬਰਨ ਜੋ ਮਰਜ਼ੀ ਕਰ ਸਕਦੇ ਨੇ। ਝੂਠੀ ਐਫ ਆਈ ਆਰ ਕਰ ਸਕਦੇ ਨੇ, ਕਰਤੀਆਂ, ਕੁੱਟਮਾਰ ਕਰ ਸਕਦੇ ਨੇ, ਕਰ ਲੈਣ, ਜੋ ਇਹ ਕਰ ਸਕਦੇ ਨੇ ਕਰ ਲੈਣ, ਪਰ ਸਾਡੀ ਆਵਾਜ਼ ਨਹੀਂ ਬੰਦ ਕਰ ਸਕਦੇ।
ਲੇਕਿਨ ਲੱਗਦਾ ਇਹਨਾਂ ਸਭ ਚੀਜ਼ਾਂ ਦਾ, ਕਿਉਂਕਿ ਲੋਕ ਸਭਾ ਚੋਣਾਂ ਵੀ ਅੱਗੇ ਨੇ, ਲੱਗਦਾ ਕਿ ਇਸ ਇਸ ਸੀਨ ਦਾ ਜ਼ਰੂਰ ਕਿਤੇ ਨਾ ਕਿਤੇ ਪ੍ਰਭਾਵ ਜ਼ਰੂਰ ਪਏਗਾ ਲੋਕਾਂ ਦਾ?
ਦੇਖੋ ਜੀ, ਅਸੀਂ ਪ੍ਰਮਾਤਮਾ ਤੋਂ ਡਰ ਕੇ ਇੱਕ ਗੱਲ ਕਹਿੰਦੇ ਆ ਕਿ ਵੀ ਇੱਥੇ ਪਟਿਆਲਾ ਜਿਹੜਾ ਕਨਸਟੀਚੁਐਂਸੀ ਹੈ, ਇਹ ਜਿਹਨੂੰ ਮਰਜ਼ੀ ਖੜਾ ਕਰ ਲੈਣ, ਉਹ ਜਿੱਤਦਾ ਨਹੀਂ। ਲਿਖ ਕੇ ਲੈ ਜਾਣ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿੱਥੇ ਮਰਜ਼ੀ ਤੱਕ ਦਾ ਲਾ ਲੈਣ, ਸਟੈਂਪ ਤੇ ਲੈ ਕੇ ਜਾਣਾ ਸਟੈਂਪ ਤੇ ਲੈ ਜਾਣ, ਜਿਸ ਤੇ ਲੈ ਕੇ ਜਾਣਾ, ਇੱਥੋਂ ਇਹਨਾਂ ਦਾ ਕੈਂਡੀਡੇਟ ਨਹੀਂ ਜਿੱਤ ਕੇ ਜਾਏਗਾ। ਜੋ ਲੋਕਾਂ ਨਾਲ ਇਹਨਾਂ ਨੇ ਕੀਤਾ, ਜੋ ਇਹਨਾਂ ਨੇ ਆਪਰੇਟਰਾਂ ਨਾਲ ਕੀਤਾ, ਜੋ ਇਹ ਆਮ ਪਬਲਿਕ ਨਾਲ ਕਰ ਰਹੇ ਨੇ, ਇਕੱਲੀ ਕੇਬਲ ਨਹੀਂ ਹੈ, ਬਹੁਤ ਕੁਛ ਹੈ। ਕੋਈ ਕੋਈ ਲੋਕਾਂ ਦੀਆਂ ਜਗ੍ਹਾ ਦੇ ਕਬਜ਼ੇ ਨੇ, ਚਾਹੇ ਚਾਹੇ ਉਹ ਰੇ ਰੇਤ ਦਾ ਕੰਮ ਚੱਲ ਰਿਹਾ ਉਰੇ, ਚਾਹੇ ਥਾਣੇ ਦੇ ਬਾਹਰ ਸੀਐਮ ਸਾਹਿਬ ਦੋ ਦੋ ਬੰਦੇ ਇਹਨਾਂ ਨੇ ਹਰ ਥਾਣੇ ਦੇ ਬਾਹਰ ਆਪਣੇ ਪਿੰਡਾਂ ਦੇ ਬਿਠਾ ਰੱਖੇ ਨੇ ਕਿ ਵੀ ਕੋਈ ਵੀ ਅੰਦਰ ਕੇਸ ਆਂਦਾ ਤੁਸੀਂ ਉਹਨਾਂ ਨੂੰ ਹੈਂਡਲ ਕਰਨਾ, ਉਹ ਤੇ ਸਿੱਧੀ ਲੁੱਟ ਮਾਰ ਚੱਲ ਰਹੀ ਹੈ, ਬੜਾ ਕੁਝ ਚੱਲ ਰਿਹਾ ਉਰੇ। ਤੁਸੀਂ ਇਹਨੂੰ ਵਾਚ ਕਰੋ, ਤੁਹਾਨੂੰ ਪਤਾ ਲੱਗੇਗਾ ਜੀ ਕਿ ਵੀ ਇਹ ਇਹ ਜਿੱਤ ਇਹ ਸੀਟ ਨਹੀਂ ਜਿੱਤੀ ਜਾਣੀ ਪਟਿਆਲੇ ਦੀ। ਤੁਸੀਂ ਇਹ ਲਿਖ ਕੇ ਲੈ ਜਾਓ, ਜਦ ਕਹੋਗੇ ਐਫੀਡੇਵਿਟ ਭੇਜ ਦਾਂਗੇ ਤੁਹਾਨੂੰ।
ਮੈਂ ਸਾਰੇ ਅਹ, ਜਿੰਨੇ ਵੀ ਪਟਿਆਲਾ ਅਹ, ਕਲੱਬ ਦੇ ਪ੍ਰੈਸ ਵਾਲੇ, ਜਿੰਨੇ ਵੀ ਮੀਡੀਆ ਦੇ ਵਿੱਚ ਰਿਲੇਟਡ ਪੱਤਰਕਾਰ ਸਾਹਿਬਾਨ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਰਿਕੁਐਸਟ ਕਰਦਾ, ਇਹ ਹਮਲਾ ਇਕੱਲੇ ਇੱਕ ਚੈਨਲ ਦੇ ਆਪਰੇਟਰ ਤੇ ਨਹੀਂ ਹੋਇਆ ਜਾਂ ਚੈਨਲ ਦੇ ਜਿਹੜਾ ਸਟਿੰਗਰ ਹੈ ਉਸ ਤੇ ਨਹੀਂ ਹੋਇਆ, ਇਹ ਸਾਰੇ ਮੀਡੀਆ ਤੇ ਹਮਲਾ ਹੈ। ਤੁਹਾਡੀਆਂ ਰੰਜਿਸ਼ਾਂ ਕੁਝ ਹੋਣ, ਪਰ ਅੱਜ ਤੁਹਾਨੂੰ ਸਾਰਿਆਂ ਨੂੰ ਇਕੱਠੇ ਮਿਲ ਕੇ ਇਸ ਦੀ ਆਵਾਜ਼ ਉਠਾਉਣੀ ਚਾਹੀਦੀ ਹੈ। ਇਸ ਤੇ ਬਣਦੀ ਕਾਰਵਾਈ, ਉਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਬਾਈ ਨੇਮ ਦਰਜ ਹੋਣਾ ਚਾਹੀਦਾ ਤੇ ਉਹਨਾਂ ਦੀ ਅਰੈਸਟ ਪੈਣੀ ਚਾਹੀਦੀ ਹੈ। ਇਹ ਜੇ ਤੁਸੀਂ ਸਾਰੇ ਨਾਲ ਮਿਲ ਕੇ ਇਹਦੀ ਮਦਦ ਕਰੋਗੇ, ਨਾਲ ਚੱਲੋਗੇ ਤੇ ਆਪਾਂ ਇਹ ਜ਼ਰੂਰ ਇਸ ਤੇ ਅ, ਅ, ਇਹਨੂੰ ਕਰਾ ਪਾਵਾਂਗੇ। ਨਹੀਂ ਤਾਂ ਇਹ ਅ, ਹਰ ਕੋਈ ਵੀ ਸਟਿੰਗਰ ਹੋਏਗਾ, ਕਿਸੇ ਵੀ ਕਵਰੇਜ ਕਰਨ ਤੋਂ ਪਹਿਲਾਂ ਡਰਿਆ ਕਰੇਗਾ, ਉਹਨੂੰ ਉਹਨੂੰ ਡਰ ਉਹਦੇ ਅੰਦਰ ਰਹੇਗਾ ਕਿ ਸ਼ਾਇਦ ਮੈਨੂੰ ਕੋਈ ਐਮਐਲਏ ਕੁੱਟ ਨਾ ਦੇ। ਇਸ ਇਸ ਲਈ ਸਾਰਿਆਂ ਨੂੰ ਅਪੀਲ ਹੈ ਕਿ ਸਾਰੇ ਇਕੱਠੇ ਹੋ ਕੇ ਇਸ ਦੀ ਅ, ਸਾਰੇ ਇਕੱਠੇ ਹੋ ਕੇ ਕੱਲ੍ਹ ਨੂੰ ਚਾਹੇ ਧਰਨਾ ਲਾਣਾ ਪਵੇ, ਚਾਹੇ ਐਸਐਸਪੀ ਕੋਲੇ ਜਾਣਾ ਪਵੇ, ਡੀਜੀਪੀ ਕੋਲੇ, ਇਸ ਤੇ ਆਪਾਂ ਕਾਰਵਾਈ ਕਰੀਏ। Thank you.
ਸੋ ਹੁਣ ਅ, ਫਿਲਹਾਲ ਮਾਮਲਾ ਇੱਥੇ ਹੈ ਕਿ ਜਦੋਂ ਤੱਕ ਪੁਲਿਸ ਐਫ ਆਈ ਆਰ ਦਰਜ ਨਹੀਂ ਕਰਦੀ, ਉਸ ਤੋਂ ਬਾਅਦ ਜੇਕਰ ਐਫ ਆਈ ਆਰ ਹੁੰਦੀ ਤਾਂ ਫਿਰ ਉਸ ਤੇ ਕਿੰਨਾ ਕੁ ਅਮਲੀ ਜਾਮਾ ਪਹਿਨਾਇਆ ਜਾਂਦਾ, ਇੱਕ ਤਾਂ ਭਵਿੱਖ 'ਚ ਪਤਾ ਲੱਗੇਗਾ। ਲੇਕਿਨ ਫਿਲਹਾਲ ਚਾਹੇ ਕੇਬਲ ਆਪਰੇਟਰਸ ਹੋਣ, ਲੇਕਿਨ ਉਸ ਤੋਂ ਵੀ ਵੱਡੀ ਗੱਲ ਮੀਡੀਆ ਤੇ ਜੋ ਹਮਲਾ ਹੋਇਆ ਉਸ ਨੂੰ ਲੈ ਕੇ ਜ਼ਰੂਰ ਵੱਡੀ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ। ਬਲਕਿ ਅ, ਵੱਡਾ ਜਿਹੜਾ ਅ, ਰੋਸ ਪ੍ਰਦਰਸ਼ਨ ਜਿਹੜਾ ਹੈ ਪਟਿਆਲਾ ਦੇ ਵਿੱਚ ਨਹੀਂ, ਚੰਡੀਗੜ੍ਹ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦਾ। ਵੀਡੀਓ ਜਰਨਲਿਸਟ ਰੋਹਿਤ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab Haryana Himachal, Patiala.